ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਪਤਾ ਹੈ, ਹੁਣ ਹਾਰੇ ਚੁੱਲ੍ਹਿਆਂ ਦੇ ਰਿਵਾਜ਼ ਲਗਭਗ ਜਾ ਚੁੱਕੇ ਆ, ਪਰ ਕਈ ਜ਼ਿਲ੍ਹੇ ਇਹੋ ਜਿਹੇ ਨੇ ਜਿਨ੍ਹਾਂ ਵਿੱਚ ਚੁੱਲ੍ਹੇ ਹਾਰੇ ਹਾਲੇ ਵੀ ਵਰਤੇ ਜਾਂਦੇ ਨੇ। ਅਤੇ ਮੈਨੂੰ ਚੁੱਲ੍ਹੇ ਹਾਰਿਆਂ ਦਾ ਬਹੁਤ ਸ਼ੌਂਕ ਹੈ ਅਤੇ ਮੈਂ ਲਿੱਤਾ ਸੀਗਾ ਇਹ ਹਾਰਾ ਨਵਾਂ। ਅਤੇ ਵੈਸੇ ਤਾਂ ਉਹ ਕਣਕ ਦੇ ਲੈਂਦੇ ਨੇ ਵੀ ਇਹਦੇ ਬਦਲੇ, ਬਟ ਮੇਰੇ ਕੋਲ ਕਣਕ ਹੈ ਨਹੀਂ ਸੀਗੀ, ਇਸ ਲਈ ਮੈਂ ਦੋ ਢਾਈ ਸੌ ਦਾ ਲਿੱਤਾ। ਮੈਨੂੰ ਦੋ ਢਾਈ ਸੌ ਦਾ ਦਿੱਤਾ ਉਹਨਾਂ ਨੇ। ਇਹ ਸੀਮਿੰਟ ਦਾ ਬਣਿਆ ਹੋਇਆ। ਅਤੇ ਇਸ ਤੋਂ ਬਾਅਦ ਮੈਂ ਇਸ ਨੂੰ ਮਿੱਟੀ ਲਗਵਾਈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਅੰਦਰ ਬਾਹਰ ਸਾਰੇ ਪਾਸੇ ਮਿੱਟੀ ਲਗਵਾਈ। ਇਸ ਵਿੱਚ ਤੂੜੀ ਹੁੰਦੀ ਹੈ, ਮਿੱਟੀ ਇਹਨਾਂ ਨੂੰ ਮਿੱਧ ਕੇ ਮਿਕਸ ਕਰਕੇ ਫਿਰ ਲਾਈ ਜਾਂਦੀ ਹੈ। ਅਤੇ ਇਸ ਤੋਂ ਬਾਅਦ ਮੈਂ ਇਸ ਨੂੰ ਸੁੱਕਣ ਤੋਂ ਬਾਅਦ ਫਿਰ ਮੈਂ ਇਸ 'ਤੇ ਪਾਂਡੂ ਫੇਰਿਆ। ਆਹ ਦੇਖੋ, ਮੇਰਾ ਪਾਂਡੂ ਤਿਆਰ ਕਰਿਆ ਹੋਇਆ। ਅਤੇ ਜਿਹਨੂੰ ਕਈ ਜਗ੍ਹਾ ਜ਼ਿਲ੍ਹਿਆਂ ਵਿੱਚ ਪਰੋਲਾ ਵੀ ਬੋਲਦੇ ਨੇ, ਸਾਡੇ ਕੰਨੀ ਪਾਂਡੂ ਬੋਲਦੇ ਨੇ ਅਤੇ ਸੰਗਰੂਰ ਜ਼ਿਲ੍ਹੇ ਵਿੱਚ ਇਹਨੂੰ ਪਰੋਲਾ ਬੋਲਦੇ ਨੇ। ਅਤੇ ਫਿਰ ਇਹਦੇ ਪਰ ਮੈਂ ਫੇਰਿਆ, ਤਿੰਨ ਚਾਰ ਵਾਰ ਫੇਰਿਆ ਪੂਰਾ, ਮਤਲਬ ਐਨ ਵਧੀਆ ਗਾੜ੍ਹਾ ਜਿਹਾ ਕਰਕੇ ਇਹਨੂੰ ਅੰਦਰ ਬਾਹਰ ਸਾਰੇ ਕਿਤੇ ਫੇਰਿਆ। ਇਸ ਤਰ੍ਹਾਂ ਕੀ ਹੈ ਕਿ ਹਾਰੇ ਦੀ ਮਤਲਬ ਸ਼ੋਅ ਜਿਹੀ ਬਣ ਜਾਂਦੀ ਹੈ, ਸੋਹਣਾ ਲੱਗਦਾ। ਪੁਰਾਣੇ ਸਮੇਂ ਵਿੱਚ ਬੁੜੀਆਂ ਬਹੁਤ ਸਜਾ ਸਜਾ ਕੇ ਰੱਖਦੀਆਂ ਸੀ। ਜਿੰਨੀ ਕੁ ਹੁਣ ਮੈਨੂੰ ਪਤਾ, ਉਨੀ ਕੁ ਉਨਾ ਕੁ ਮੈਂ ਇਸ ਨੂੰ ਸਜਾਇਆ ਆਪਣੇ ਵੱਲੋਂ। ਪਹਿਲਾਂ ਮਿੱਟੀ ਲਗਵਾਈ ਅਤੇ ਮਿੱਟੀ ਮੈਨੂੰ ਲਾਉਣੀ ਨਹੀਂ ਆਉਂਦੀ, ਕਿਸੇ ਤੋਂ ਲਗਵਾਈ ਅਤੇ ਪਾਂਡੂ ਮੈਨੂੰ ਫੇਰਨਾ ਆਉਂਦਾ ਸੀਗਾ। ਪਾਂਡੂ ਮੈਂ ਤਿੰਨ ਚਾਰ ਵਾਰ ਫੇਰਿਆ ਇਸ 'ਤੇ, ਵਧੀਆ ਅੰਦਰ ਬਾਹਰ ਸੋਹਣਾ ਫੇਰਿਆ। ਵੈਸੇ ਅੱਜ ਕੱਲ੍ਹ ਤਾਂ ਕਈ ਕੁੜੀਆਂ ਨੂੰ ਪਤਾ ਵੀ ਨਹੀਂ ਹੋਣਾ ਹੈਗਾ ਪਾਂਡੂ ਕਿਹਨੂੰ ਕਹਿੰਦੇ ਨੇ, ਕਿਵੇਂ ਫੇਰੀਦਾ ਹੁੰਦਾ, ਮਿੱਟੀ ਲਾਉਣੀ। ਅਤੇ ਮਿੱਟੀ ਲਾਉਣੀ ਮੈਨੂੰ ਖੁਦ ਨੂੰ ਨਹੀਂ ਆਉਂਦੀ, ਮੈਨੂੰ ਪਾਂਡੂ ਹੀ ਫੇਰਨਾ ਆਉਂਦਾ। ਮੈਂ ਫਿਰ ਇਸ ਦਿਨ ਇੱਕ ਦਿਨ ਇਸ ਵਿੱਚ ਦਾਲ ਧਰੀ। ਹਾਰੇ ਦੀ ਦਾਲ ਵੈਸੇ ਹੀ ਬਹੁਤ ਸਵਾਦ ਲੱਗਦੀ ਹੈ ਤੌੜੀ ਵਿੱਚ, ਅਤੇ ਪੁਰਾਣੇ ਜ਼ਮਾਨੇ ਵਿੱਚ ਬਹੁਤ ਧਰਦੀਆਂ ਹੁੰਦੀਆਂ ਸੀਗੀਆਂ ਸਿਆਣੀਆਂ। ਅਤੇ ਕਿਹਨੂੰ ਕਿਹਨੂੰ ਹਾਰਾ ਅਤੇ ਚੁੱਲ੍ਹਾ ਪਸੰਦ ਹੈ, ਹਾਰੇ 'ਤੇ ਹਾਰੇ ਵਿੱਚ ਬਣੀ ਹੋਈ ਦਾਲ ਅਤੇ ਚੁੱਲ੍ਹੇ 'ਤੇ ਬਣੀ ਹੋਈ ਦਾਲ, ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਅਤੇ ਆਹ ਦੇਖੋ ਜੀ, ਮੇਰਾ ਪਾਂਡੂ ਪੂਰੀ ਤਰ੍ਹਾਂ ਫਿਰ ਚੁੱਕਿਆ। ਦੇਖੋ, ਬਹੁਤ ਸੋਹਣਾ ਲੱਗਦਾ ਹੁਣ ਇਹ। ਅਤੇ ਇੱਧਰ ਤੁਹਾਨੂੰ ਇੱਕ ਹੋਰ ਦਿਖਾਉਣੀ ਹੈ, ਇਹ ਮੇਰੀ ਜਠਾਣੀ ਨੇ ਬਣਾਇਆ ਹੋਇਆ। ਆਹ ਦੇਖੋ, ਉਹਨਾਂ ਨੇ ਵੀ ਇੱਦਾਂ ਸੀਮਿੰਟ ਦਾ ਹਾਰਾ ਲੈ ਕੇ ਹਾਰੇ 'ਤੇ ਪਾਂ ਮਿੱਟੀ 'ਤੇ ਪਾਂਡੂ ਫੇਰਿਆ ਹੋਇਆ। ਅਤੇ ਤੁਹਾਨੂੰ ਉਹਨਾਂ ਦੇ ਚੁੱਲ੍ਹੇ ਦਿਖਾਉਂਦੇ, ਚੁੱਲ੍ਹੇ ਬਹੁਤ ਸੋਹਣੇ ਉਹਨਾਂ ਨੇ ਬਣਾਏ ਹੋਏ ਨੇ। ਕਿਸੇ 'ਤੇ ਬਣਵਾਏ ਸੀਗੇ ਵੀ, ਬਾਅਦ ਵਿੱਚ ਉਹਨਾਂ ਨੇ ਆਪ ਮਤਲਬ ਸਜਾ ਕੇ ਰੱਖਦੇ ਨੇ। ਆਹ ਦੇਖੋ, ਕਿੰਨੇ ਸੋਹਣੇ ਚੁੱਲ੍ਹੇ ਬਣਾਏ ਹੋਏ ਨੇ। ਉਹਨਾਂ ਨੂੰ ਇਹੋ ਜਿਹੇ ਕੰਮ ਥੋੜ੍ਹੇ ਜਿਹੇ ਵੱਧ ਕਰਨੇ ਆਉਂਦੇ ਨੇ ਮੇਰੇ ਨਾਲੋਂ। ਆਹ ਦੇਖੋ, ਕਿੰਨੀ ਸੋਹਣੀ ਸਜਾਵਟ ਕਰੀ ਹੋਈ ਹੈ ਇਹਨਾਂ। ਉਹਨਾਂ ਨੇ ਵੀ ਇਕੱਲੇ ਫੇਰੀ ਸੀ ਮਿੱਟੀ। ਅਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।